ਕੀ ਕੋਈ ਇਸ ਨੂੰ ਦੇਖ ਕੇ ਕਹਿ ਸਕਦਾ ਹੈ ਕਿ ਇਹ ਪਿੰਡ ਦਾ ਛੱਪੜ ਹੈ? ਇੰਨੀ ਖੂਬਸੂਰਤ ਇਹ ਥਾਂ, ਪਿੰਡ ਤਲਵੰਡੀ ਮਾਧੋ, ਜ਼ਿਲ੍ਹਾ ਜਲੰਧਰ ਦਾ ਇਹ ਪਿੰਡ ਤੇ ਸੀਚੇਵਾਲ ਮਾਡਲ ਟੂ ਤੇ ਆਧਾਰਿਤ ਇਹ ਪਿੰਡ ਦਾ ਬਣਿਆ ਟਰੀਟਮੈਂਟ ਪਲਾਂਟ ਤੇ ਉਸ ਦੇ ਨਾਲ ਬਣੀ ਹੋਈ ਬਹੁਤ ਖੂਬਸੂਰਤ ਪਾਰਕ ਵੱਡੇ ਵੱਡੇ ਸ਼ਹਿਰਾਂ ਦੀਆਂ ਪਾਰਕਾਂ ਨੂੰ ਵੀ ਮਾਤ ਪਾਉਂਦੀ ਹੈ। ਪਿੰਡ ਦੇ ਨੌਜਵਾਨਾਂ ਸਰਦਾਰ ਅਮਰੀਕ ਸਿੰਘ, ਪਿੰਡ ਦੇ ਸਰਪੰਚ ਸਰਦਾਰ ਗੁਰਜੀਤ ਸਿੰਘ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਅਤੇ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੀ ਰਹਿਨੁਮਾਈ ਹੇਠ ਇਸ ਪਿੰਡ ਨੇ ਆਪਣੇ ਛੱਪੜ ਨੂੰ ਅਜਿਹਾ ਖੂਬਸੂਰਤ ਬਣਾਇਆ ਹੈ ਕਿ ਅੱਜ ਮੰਤਰੀ, ਦੂਰੋਂ ਦੂਰੋਂ ਲੋਕ ਇਸ ਪਿੰਡ ਨੂੰ ਦੇਖਣ ਆਉਂਦੇ ਨੇ। ਇੱਥੇ ਬਹੁਤ ਹੀ ਖੂਬਸੂਰਤ ਸਾਡੀ ਵਿਰਾਸਤ ਹਲਟ ਨੂੰ ਸਾਂਭਿਆ ਗਿਆ ਹੈ। ਬੱਚਿਆਂ ਦੇ ਖੇਡਣ ਲਈ ਪੰਘੂੜੇ, ਬੈਠਣ ਲਈ ਬਹੁਤ ਖੂਬਸੂਰਤ ਕੁਰਸੀਆਂ ਬਣਾਈਆਂ ਨੇ। ਉੱਥੇ ਸੀਚੇਵਾਲ ਮਾਡਲ ਤੇ ਆਧਾਰਿਤ ਪਿੰਡ ਦੇ ਗੰਦੇ ਪਾਣੀ ਨੂੰ ਟਰੀਟ ਕਰਕੇ ਖੇਤੀ ਲਈ ਵਰਤਿਆ ਜਾਂਦਾ ਹੈ ਤੇ ਸਵੇਰੇ ਸ਼ਾਮ ਪਿੰਡ ਦੇ ਲੋਕ ਇੱਥੇ ਸੈਰ ਕਰਦੇ ਨੇ। ਆਓ ਦੇਖਦੇ ਹਾਂ ਕਿ ਇਹ ਸੀਚੇਵਾਲ ਮਾਡਲ ਟੂ ਕਿਵੇਂ ਕੰਮ ਕਰਦਾ ਹੈ। ਸੋ ਇਹ ਪਿੰਡ ਤਲਵੰਡੀ ਮਾਧੋ, ਸੀਚੇਵਾਲ ਮਾਡਲ ਟੂ, ਪਾਣੀ ਨੂੰ, ਵੇਸਟ ਪਾਣੀ ਨੂੰ ਟਰੀਟ ਕਰਨ ਦਾ ਸੀਚੇਵਾਲ ਮਾਡਲ ਜੋ ਬਹੁਤ ਫੇਮਸ ਹੈ, ਪ੍ਰਸਿੱਧ ਹੈ। ਇਹ ਪਹਿਲਾ ਪੜਾਅ ਹੈ ਜਿੱਥੇ ਪਾਣੀ ਪਿੰਡ ਦਾ ਆਉਂਦਾ ਹੈ ਤੇ ਇੱਥੇ ਇੱਕ ਜਾਲੀ ਲੱਗੀ ਹੈ ਜਿਹਦੇ ਨਾਲ ਜੋ ਲਿਫਾਫੇ ਨੇ ਜਾਂ ਹੋਰ ਇਹੋ ਜਿਹਾ ਸਮਾਨ ਹੈ, ਉਹ ਇੱਥੇ ਰੁਕ ਜਾਂਦਾ ਹੈ। ਤੇ ਉਸ ਤੋਂ ਅੱਗੇ ਇਹ ਪਹਿਲਾ ਖੂਹ ਹੈ ਔਰ ਇਸ ਖੂਹ ਦੇ ਵਿੱਚ ਪਾਣੀ ਨੂੰ ਕਲੋਕਵਾਈਜ਼ ਘੁਮਾਇਆ ਗਿਆ ਹੈ। ਉਹਦੀ ਐਂਟਰੀ ਇਸ ਤਰ੍ਹਾਂ ਦੀ ਹੈ ਕਿ ਪਾਣੀ ਘੁੰਮ ਕੇ ਅੱਗੇ ਜਾਵੇ। ਇਹ ਪਹਿਲਾ ਪੜਾਅ ਹੈ, ਪਹਿਲਾ ਖੂਹ ਹੈ ਜਿਹਦੇ ਵਿੱਚ ਪਾਣੀ ਘੁੰਮਦਾ ਹੈ ਔਰ ਇਹਦੇ ਵਿੱਚ ਜੋ ਭਾਰੀ ਚੀਜ਼ਾਂ ਨੇ ਉਹ ਥੱਲੇ ਬਹਿ ਜਾਂਦੀਆਂ ਨੇ ਤੇ ਜੋ ਪਾਣੀ ਹੈ ਜਾਂ ਤਰਨ ਵਾਲੀਆਂ ਚੀਜ਼ਾਂ ਅੱਗੇ ਜਾਂਦੀਆਂ ਨੇ। ਭਾਰੀ ਜਿਹੜੀ ਗਾਰ ਹੈ ਘੁੰਮ ਕੇ ਥੱਲੇ ਬੈਠ ਜਾਂਦੀ ਹੈ। ਤੇ ਇਸ ਤੋਂ ਅੱਗੇ ਇਹ ਦੂਸਰਾ ਖੂਹ ਆ ਜਾਂਦਾ ਹੈ। ਇਹਦੇ ਵਿੱਚ ਜੋ ਤਰਨ ਵਾਲੀਆਂ ਚੀਜ਼ਾਂ ਨੇ ਉਹ ਨਿਤਾਰੀਆਂ ਜਾਂਦੀਆਂ ਨੇ। ਤੁਸੀਂ ਦੇਖੋ, ਕਿਉਂਕਿ ਉਹ ਇਸ ਇਹਦੇ ਵਿੱਚ ਪਾਣੀ ਜਿਹੜਾ ਹੈ, ਐਂਟਰੀ ਤਾਂ ਉੱਪਰੋਂ ਹੈ ਪਰ ਇਹਦਾ ਐਗਜ਼ਿਟ ਜਿਹੜਾ ਹੈ ਉਹ ਥੱਲੇ ਹੈ। ਅਗਲੇ ਖੂਹ ਵਿੱਚ ਥੱਲੇ ਦੀ ਪਾਣੀ ਜਾਣਾ ਵਾ, ਜਿਸ ਕਰਕੇ ਤਰਨ ਵਾਲੀ ਚੀਜ਼ ਥੱਲੇ ਨਹੀਂ ਜਾਏਗੀ ਤੇ ਉਹ ਇਹਦੇ ਵਿੱਚ ਨਿਖੇੜੀ ਜਾਏਗੀ। ਉਸ ਤੋਂ ਬਾਅਦ ਤੀਜੇ ਖੂਹ ਦੇ ਵਿੱਚ ਪਾਣੀ ਆ ਜਾਂਦਾ ਹੈ ਔਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਪਾਣੀ ਹੁਣ ਕੋਈ ਇਹਦੇ ਵਿੱਚ ਲਿਫਾਫਾ ਜਾਂ ਤਰਨ ਵਾਲੀ ਚੀਜ਼ ਨਹੀਂ ਹੈ, ਚਿਕਨਾਹਟ ਨਹੀਂ ਹੈ, ਉਹ ਪਿੱਛੇ ਰਹਿ ਗਈ ਹੈ। ਇਸ ਤੋਂ ਬਾਅਦ ਜਿਹੜਾ ਇਹ ਮੇਨ ਇਸ ਤੋਂ ਬਾਅਦ ਜੋ ਮੇਨ ਪੌਂਡ ਹੈ ਉਹਦੇ ਵਿੱਚ ਇਹ ਪਾਣੀ ਆ ਗਿਆ।
ਇਹ ਪਾਣੀ ਹੁਣ ਬਹੁਤਾ ਨਹੀਂ ਹੈ, ਸੋ ਕਿਉਂਕਿ ਖੇਤੀ ਨੂੰ ਇਹ ਪਾਣੀ ਦੀ ਵਰਤੋਂ ਹੁੰਦੀ ਹੈ ਤੇ ਕੁਝ ਦਿਨ ਇਸ ਪੌਂਡ ਦੇ ਵਿੱਚ ਪਾਣੀ ਨੇ ਸਟੇਅ ਕਰਨੀ ਹੈ, ਜਿਹਦੇ ਨਾਲ ਇਹਦੇ ਵਿੱਚ ਕੁਦਰਤੀ ਤੌਰ ਤੇ ਸੂਰਜ ਦੀ ਰੌਸ਼ਨੀ ਦੇ ਨਾਲ ਬੈਕਟੀਰੀਆ ਪੈਦਾ ਹੋਣੇ ਨੇ। ਤੇ ਇਹਦੇ ਐਂਡ ਦੇ ਉੱਪਰ ਦੂਸਰੇ ਬੰਨੇ ਮੋਟਰ ਲੱਗੀ ਹੈ ਤੇ ਉਸ ਮੋਟਰ ਨਾਲ ਪਾਣੀ ਖੇਤੀ ਨੂੰ ਵਰਤਿਆ ਜਾਣਾ ਹੈ। ਇਹ ਪਾਣੀ ਖੇਤੀ ਵਾਸਤੇ ਖਾਦ ਦਾ ਕੰਮ ਕਰਦਾ ਹੈ ਔਰ ਬਹੁਤ ਘੱਟ ਖਾਦ ਪਾਉਣੀ ਪੈਂਦੀ ਹੈ ਜਿੱਥੇ ਇਹ ਪਾਣੀ ਲੱਗਦਾ ਹੈ, ਜਿਸ ਨਾਲ ਜ਼ਿਮੀਂਦਾਰ ਦੀ ਬਚਤ ਹੁੰਦੀ ਹੈ ਤੇ ਫਸਲ ਵੀ ਵੱਧ ਹੁੰਦੀ ਹੈ। ਸੋ ਇੱਥੇ ਕਿਤੇ ਕੋਈ ਬਦਬੂ ਨਹੀਂ ਆ ਰਹੀ। ਸੈਰ ਕਰਨ ਨੂੰ ਆਲੇ ਦੁਆਲੇ ਵਧੀਆ ਰਸਤਾ ਬਣਿਆ ਹੋਇਆ, ਫੁੱਲ ਬੂਟੇ ਲੱਗੇ ਆ, ਬਹੁਤ ਦਿਲਕਸ਼ ਨਜ਼ਾਰਾ ਹੈ ਇੱਥੇ ਤੇ ਕੋਈ ਕਹਿ ਨਹੀਂ ਸਕਦਾ ਕਿ ਪਿੰਡ ਦਾ ਛੱਪੜ ਹੈ ਤੇ ਗੰਦਾ ਪਾਣੀ ਇੱਥੇ ਆ ਰਿਹਾ ਹੈ। ਸੋ ਸਵੇਰੇ ਸ਼ਾਮ ਇੱਥੇ ਰੌਣਕ ਲੱਗੀ ਹੁੰਦੀ ਹੈ ਪਿੰਡ ਦੇ ਵਿੱਚ। ਉਹ ਸਾਹਮਣੇ ਦੇਖ ਰਹੇ ਹੋ ਮੋਟਰ ਲੱਗੀ ਹੋਈ ਹੈ, ਜਿੱਥੇ ਪਾਣੀ ਜਿਹੜਾ ਮੋਟਰ ਰਾਹੀਂ ਖੇਤਾਂ ਨੂੰ ਜਾਣਾ ਹੈ ਇੱਥੋਂ।